ਇਕੱਠੇ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਇਸ ਰੇਲਵੇ ਲਾਈਨ ਤੇ ਕਿਸੇ ਵੇਲੇ ਵੀ ਕੋਈ ਟ੍ਰੇਨ ਆ ਸਕਦੀ ਹੈ। ਇਹ ਤਸਵੀਰਾਂ ਯੂਪੀ ਦੇ ਪੀਲੀਭੀਤ ਤੋਂ ਸਾਹਮਣੇ ਆਈਆਂ ਨੇ। ਤਾਂ ਪੂਰੇ ਭਾਰਤ ਦੀ ਜੇਕਰ ਗੱਲ ਕਰੀਏ, ਕਈ ਜ਼ਿਲ੍ਹਿਆਂ ਦੇ ਵਿੱਚ, ਕਈ ਸੂਬਿਆਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਹੈ ਔਰ ਇਸ ਮੀਂਹ ਕਰਕੇ ਕਈ ਇਲਾਕੇ ਡੁੱਬ ਵੀ ਗਏ ਨੇ। ਔਰ ਉੱਥੇ ਹੀ ਦੂਜੇ ਪਾਸੇ ਇਹ ਤਸਵੀਰ ਹੈਰਾਨ ਕਰਦੀ ਹੈ, ਕਿਵੇਂ ਇੱਕ ਰੇਲਵੇ ਲਾਈਨ ਦੇ ਹੇਠਲਾ ਪੁਲ ਪਾਣੀ 'ਚ ਰੁੜ ਗਿਆ ਔਰ ਦੇਖਦੇ ਦੇਖਦੇ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਹਵਾ 'ਚ ਇਹ ਲਾਈਨ ਹੁਣ ਲਟਕ ਰਹੀ ਹੈ। ਕਿਸੇ ਵੇਲੇ ਵੀ ਇਹ ਲਾਈਨ ਜਿਹੜੀ ਹੈ ਉਹ ਪਾਣੀ 'ਚ ਡਿੱਗ ਸਕਦੀ ਆ। ਔਰ ਇਸ ਦੇ ਨਾਲ ਇੱਕ ਇਹ ਵੀ ਜਿਹੜੀ ਪੋਲ ਖੁੱਲਦੀ ਹੈ ਕਿ ਜੇਕਰ ਇਹ ਪੁਲੀ ਇੰਨੀ ਕੱਚੀ ਸੀ ਤਾਂ ਕਿਸੇ ਵੇਲੇ ਵੀ ਰੇਲਵੇ ਰੇਲ ਦੇ ਭਾਰ ਨਾਲ ਵੀ ਇਹ ਪੁਲੀ ਟੁੱਟ ਸਕਦੀ ਸੀ ਔਰ ਵੱਡਾ ਨੁਕਸਾਨ ਹੋ ਸਕਦਾ ਸੀ। ਤਾਂ ਹੁਣ ਇਸ ਦਾ ਜ਼ਿੰਮੇਵਾਰ ਕੌਣ ਹੈ? ਯੂਪੀ ਤੇ ਪੀਲੀਭੀਤ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਹਾਲਾਤ ਜਿਹੜੇ ਬਹੁਤ ਮਾੜੇ ਹੋਏ ਪਏ ਨੇ। ਤਸਵੀਰਾਂ ਤੁਹਾਨੂੰ ਅਸੀਂ ਰੋਜ਼ਾਨਾ Spokesman ਤੇ ਲਾਈਵ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਹਾਲਾਤ ਜਿਹੜੇ ਬਣੇ ਹੋਏ ਨੇ। ਔਰ ਹਾਲਾਤ ਤੁਸੀਂ ਦੇਖ ਸਕਦੇ ਹੋ, ਇੱਕ ਰੇਲਵੇ ਲਾਈਨ ਦੀ ਜਿਹੜੀ ਹੇਠਲਾ ਪੁਲ ਹੈ ਉਹ ਪਾਣੀ 'ਚ ਰੁੜ ਜਾਂਦਾ ਹੈ। ਇੰਨਾ ਤੇਜ਼ ਬਹਾਵ ਜਿਹੜਾ ਉਹ ਨਜ਼ਰ ਆ ਰਿਹਾ ਹੈ। ਲਗਾਤਾਰ ਯੂਪੀ ਦੇ ਵੀ ਕਈ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਹੈ, ਉੱਤਰਾਖੰਡ ਦੇ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਹੈ। ਹੁਣ ਇਹ ਤਸਵੀਰ ਯੂਪੀ ਦੇ ਪੀਲੀਭੀਤ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਨੇ। ਤਾਂ ਤੁਹਾਨੂੰ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ ਯੂਪੀ ਦੇ ਪੀਲੀਭੀਤ ਤੋਂ, ਕਿਵੇਂ ਤੁਸੀਂ ਪਹਿਲਾਂ ਵੀ ਪਿਛਲੇ ਸਾਲ ਵੀ ਜੇਕਰ ਗੱਲ ਕਰੀਏ ਸ਼ਿਮਲਾ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ ਸੀ ਕਿ ਰੇਲਵੇ ਲਾਈਨ ਜਿਹੜੀ ਹੈ ਉਹ ਹਵਾ 'ਚ ਲਟਕਦੀ ਰਹੀ, ਉਸ ਦੇ ਹੇਠਲਾ ਹਿੱਸਾ ਖੁੱਸ ਜਾਂਦਾ ਹੈ ਲੈਂਡ ਸਲਾਈਡਿੰਗ 'ਚ। ਹੁਣ ਉੱਥੇ ਦੂਜੇ ਪਾਸੇ ਇਹ ਤਸਵੀਰ ਵੀ ਹੈਰਾਨ ਕਰਦੀ ਹੈ। ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੁੰਦੇ ਨੇ ਇਸ ਦੇ ਨਾਲ ਕਿ ਪ੍ਰਸ਼ਾਸਨ ਦੇ ਵੱਲੋਂ ਸਮੇਂ-ਸਮੇਂ ਸਿਰ ਚੈਕਿੰਗ ਨਹੀਂ ਕੀਤੀ ਜਾਂਦੀ। ਜੇਕਰ ਨਹੀਂ ਕੀਤੀ ਜਾਂਦੀ ਤਾਂ ਫਿਰ ਬਹੁਤ ਵੱਡਾ ਰੇਲ ਹਾਦਸਾ ਵੀ ਹੋ ਸਕਦਾ ਸੀ। ਤਾਂ ਹੁਣ ਕਿੰਨੇ ਸਮੇਂ 'ਚ ਬਣਾਇਆ ਜਾਵੇਗਾ? ਰੇਲ ਜਿਹੜੀ ਪ੍ਰਭਾਵਿਤ ਰਹੇਗੀ, ਇਸ ਰੂਟ ਤੇ ਜਾਣ ਵਾਲੇ ਲੋਕ ਜਿਹੜੇ ਤੰਗ ਰਹਿਣਗੇ, ਕਿਉਂਕਿ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦਿਨੋਂ ਦਿਨ ਵੱਧ ਰਿਹਾ ਹੈ। ਔਰ ਇਹ ਤਸਵੀਰਾਂ ਪੀਲੀਭੀਤ ਤੋਂ ਸਾਹਮਣੇ ਆਈਆਂ ਨੇ। ਪੂਰਾ ਇੱਕ ਰੇਲਵੇ ਦਾ railway track ਦਾ ਕਹਿ ਸਕਦੇ ਹਾਂ ਕਿ ਸੌ ਮੀਟਰ ਦਾ ਹਿੱਸਾ ਹਵਾ 'ਚ ਝੂਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਹੇਠਲਾ ਪੁਲ ਪਾਣੀ 'ਚ ਹੀ ਰੁੜ ਗਿਆ। ਔਰ ਅਜਿਹੇ ਦੇ ਵਿੱਚ ਜੇ ਇਸ ਦੀ ਚੈਕਿੰਗ ਨਹੀਂ ਕੀਤੀ ਗਈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੈ? ਕੌਣ ਇਸਨੇ ਕਿਸਨੇ ਇਸ ਦੀ ਚੈਕਿੰਗ ਨਹੀਂ ਕੀਤੀ? ਕਿਉਂਕਿ ਵੱਡਾ ਰੇਲ ਹਾਦਸਾ ਵਾਪਰ ਸਕਦਾ ਸੀ। ਤਾਂ ਇੱਕ ਵਾਰ ਤੁਹਾਨੂੰ ਤਸਵੀਰ ਜਿਹੜੀ ਆ ਉਹ ਦਿਖਾ ਰਹੇ ਹਾਂ, ਤੁਹਾਨੂੰ ਹੋਰ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਚੱਲਦੇ ਹਾਂ। ਇਹ ਤਸਵੀਰਾਂ ਤੁਹਾਨੂੰ ਯੂਪੀ ਤੋਂ ਦਿਖਾ ਰਹੇ ਹਾਂ, ਜਿੱਥੇ Railway Track ਦੇ ਹੇਠਲਾ ਪੁਲ ਪਾਣੀ 'ਚ ਰੁੜ ਜਾਂਦਾ ਆ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਇਸ ਰੇਲਵੇ ਲਾਈਨ ਤੇ ਕਿਸੇ ਵੇਲੇ ਵੀ ਕੋਈ ਟ੍ਰੇਨ ਆ ਸਕਦੀ ਹੈ। ਇਹ ਤਸਵੀਰਾਂ ਯੂਪੀ ਦੇ ਪੀਲੀਭੀਤ ਤੋਂ ਸਾਹਮਣੇ ਆਈਆਂ ਨੇ। ਤਾਂ ਪੂਰੇ ਭਾਰਤ ਦੀ ਜੇਕਰ ਗੱਲ ਕਰੀਏ, ਕਈ ਜ਼ਿਲ੍ਹਿਆਂ ਦੇ ਵਿੱਚ, ਕਈ ਸੂਬਿਆਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਹੈ ਔਰ ਇਸ ਮੀਂਹ ਕਰਕੇ ਕਈ ਇਲਾਕੇ ਡੁੱਬ ਵੀ ਗਏ ਨੇ। ਔਰ ਉੱਥੇ ਹੀ ਦੂਜੇ ਪਾਸੇ ਇਹ ਤਸਵੀਰ ਹੈਰਾਨ ਕਰਦੀ ਹੈ ਕਿਵੇਂ ਇੱਕ ਰੇਲਵੇ ਲਾਈਨ ਦੇ ਹੇਠਲਾ ਪੁਲ ਪਾਣੀ 'ਚ ਰੁੜ ਗਿਆ ਔਰ ਦੇਖਦੇ ਦੇਖਦੇ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਹਵਾ 'ਚ ਇਹ ਲਾਈਨ ਹੁਣ ਲਟਕ ਰਹੀ ਹੈ। ਕਿਸੇ ਵੇਲੇ ਵੀ ਇਹ ਲਾਈਨ ਜਿਹੜੀ ਹੈ ਉਹ ਪਾਣੀ 'ਚ ਡਿੱਗ ਸਕਦੀ ਹੈ ਔਰ ਇਸ ਦੇ ਨਾਲ ਇੱਕ ਇਹ ਵੀ ਜਿਹੜੀ ਪੋਲ ਖੁੱਲਦੀ ਹੈ ਕਿ ਜੇਕਰ ਇਹ ਪੁਲੀ ਇੰਨੀ ਕੱਚੀ ਸੀ ਤਾਂ ਕਿਸੇ ਵੇਲੇ ਵੀ ਰੇਲਵੇ ਰੇਲ ਦੇ ਭਾਰ ਨਾਲ ਵੀ ਇਹ ਪੁਲੀ ਟੁੱਟ ਸਕਦੀ ਸੀ ਔਰ ਵੱਡਾ ਨੁਕਸਾਨ ਹੋ ਸਕਦਾ ਸੀ। ਤਾਂ ਹੁਣ ਇਸ ਦਾ ਜ਼ਿੰਮੇਵਾਰ ਕੌਣ ਹੈ? ਯੂਪੀ ਤੇ ਪੀਲੀਭੀਤ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਹਾਲਾਤ ਜਿਹੜੇ ਬਹੁਤ ਮਾੜੇ ਹੋਏ ਪਏ ਨੇ। ਤਸਵੀਰਾਂ ਤੁਹਾਨੂੰ ਅਸੀਂ ਰੋਜ਼ਾਨਾ Spokesman ਤੇ ਲਾਈਵ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਹਾਲਾਤ ਜਿਹੜੇ ਬਣੇ ਹੋਏ ਨੇ ਔਰ ਹਾਲਾਤ ਤੁਸੀਂ ਦੇਖ ਸਕਦੇ ਹੋ, ਇੱਕ ਰੇਲਵੇ ਲਾਈਨ ਦੀ ਜਿਹੜੀ ਹੇਠਲਾ ਪੁਲ ਹੈ ਉਹ ਪਾਣੀ 'ਚ ਰੁੜ ਜਾਂਦਾ ਹੈ। ਇੰਨਾ ਤੇਜ਼ ਬਹਾਵ ਜਿਹੜਾ ਉਹ ਨਜ਼ਰ ਆ ਰਿਹਾ ਹੈ। ਲਗਾਤਾਰ ਯੂਪੀ ਦੇ ਵੀ ਕਈ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਹੈ, ਉੱਤਰਾਖੰਡ ਦੇ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਹੈ। ਹੁਣ ਇਹ ਤਸਵੀਰ ਯੂਪੀ ਦੇ ਪੀਲੀਭੀਤ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਨੇ। ਤਾਂ ਤੁਹਾਨੂੰ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ ਯੂਪੀ ਦੇ ਪੀਲੀਭੀਤ ਤੋਂ ਕਿਵੇਂ ਤੁਸੀਂ ਪਹਿਲਾਂ ਵੀ ਪਿਛਲੇ ਸਾਲ ਵੀ ਜੇਕਰ ਗੱਲ ਕਰੀਏ ਸ਼ਿਮਲਾ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ ਸੀ ਕਿ ਰੇਲਵੇ ਲਾਈਨ ਜਿਹੜੀ ਹੈ ਉਹ ਹਵਾ 'ਚ ਲਟਕਦੀ ਰਹੀ, ਉਸ ਦੇ ਹੇਠਲਾ ਹਿੱਸਾ ਖੁੱਸ ਜਾਂਦਾ ਹੈ ਲੈਂਡ ਸਲਾਈਡਿੰਗ 'ਚ। ਹੁਣ ਉੱਥੇ ਦੂਜੇ ਪਾਸੇ ਇਹ ਤਸਵੀਰ ਵੀ ਹੈਰਾਨ ਕਰਦੀ ਹੈ। ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੁੰਦੇ ਨੇ ਇਸ ਦੇ ਨਾਲ ਕਿ ਪ੍ਰਸ਼ਾਸਨ ਦੇ ਵੱਲੋਂ ਸਮੇਂ-ਸਮੇਂ ਸਿਰ ਚੈਕਿੰਗ ਨਹੀਂ ਕੀਤੀ ਜਾਂਦੀ। ਜੇਕਰ ਨਹੀਂ ਕੀਤੀ ਜਾਂਦੀ ਤਾਂ ਫਿਰ ਬਹੁਤ ਵੱਡਾ ਰੇਲ ਹਾਦਸਾ ਵੀ ਹੋ ਸਕਦਾ ਸੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਸ ਨੂੰ ਕਿੰਨੇ ਸਮੇਂ 'ਚ ਬਣਾਇਆ ਜਾਵੇਗਾ, ਰੇਲ ਜਿਹੜੀ ਪ੍ਰਭਾਵਿਤ ਰਹੇਗੀ, ਇਸ ਰੂਟ ਤੇ ਜਾਣ ਵਾਲੇ ਲੋਕ ਜਿਹੜੇ ਤੰਗ ਰਹਿਣਗੇ ਕਿਉਂਕਿ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦਿਨੋਂ ਦਿਨ ਵੱਧ ਰਿਹਾ ਹੈ। ਔਰ ਇਹ ਤਸਵੀਰਾਂ ਪੀਲੀਭੀਤ ਤੋਂ ਸਾਹਮਣੇ ਆਈਆਂ ਨੇ। ਪੂਰਾ ਇੱਕ ਰੇਲਵੇ ਦਾ railway track ਦਾ ਕਹਿ ਸਕਦੇ ਹਾਂ ਕਿ ਸੌ ਮੀਟਰ ਦਾ ਹਿੱਸਾ ਹਵਾ 'ਚ ਝੂਲਦਾ ਨਜ਼ਰ ਆ ਰਿਹਾ ਹੈ ਕਿਉਂਕਿ ਹੇਠਲਾ ਪੁਲ ਪਾਣੀ 'ਚ ਹੀ ਰੁੜ ਗਿਆ। ਔਰ ਅਜਿਹੇ ਦੇ ਵਿੱਚ ਜੇ ਇਸ ਦੀ ਚੈਕਿੰਗ ਨਹੀਂ ਕੀਤੀ ਗਈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੈ, ਕੌਣ ਇਸ ਨੇ ਕਿਸ ਨੇ ਇਸ ਦੀ ਚੈਕਿੰਗ ਨਹੀਂ ਕੀਤੀ, ਕਿਉਂਕਿ ਵੱਡਾ ਰੇਲ ਹਾਦਸਾ ਵਾਪਰ ਸਕਦਾ ਸੀ। ਤਾਂ ਇੱਕ ਵਾਰ ਤੁਹਾਨੂੰ ਤਸਵੀਰ ਜਿਹੜੀ ਆ ਉਹ ਦਿਖਾ ਰਿਹਾ, ਤੁਹਾਨੂੰ ਹੋਰ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਚੱਲਦੇ ਹਾਂ। ਇਹ ਤਸਵੀਰਾਂ ਤੁਹਾਨੂੰ ਯੂਪੀ ਤੋਂ ਦਿਖਾ ਰਹੇ ਹਾਂ ਜਿੱਥੇ Railway Track ਦੇ ਹੇਠਲਾ ਪੁਲ ਪਾਣੀ 'ਚ ਰੁੜ ਜਾਂਦਾ ਆ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਡਰ ਹੈ ਕਿ ਇਸ ਰੇਲਵੇ ਲਾਈਨ ਤੇ ਕਿਸੇ ਵੇਲੇ ਵੀ ਕੋਈ ਟ੍ਰੇਨ ਆ ਸਕਦੀ ਹੈ। ਇਹ ਤਸਵੀਰਾਂ ਯੂਪੀ ਦੇ ਪੀਲੀਭੀਤ ਤੋਂ ਸਾਹਮਣੇ ਆਈਆਂ ਨੇ। ਤਾਂ ਪੂਰੇ ਭਾਰਤ ਦੀ ਜੇਕਰ ਗੱਲ ਕਰੀਏ ਕਈ ਜ਼ਿਲ੍ਹਿਆਂ ਦੇ ਵਿੱਚ, ਕਈ ਸੂਬਿਆਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਹੈ ਔਰ ਇਸ ਮੀਂਹ ਕਰਕੇ ਕਈ ਇਲਾਕੇ ਡੁੱਬ ਵੀ ਗਏ ਨੇ। ਔਰ ਉੱਥੇ ਹੀ ਦੂਜੇ ਪਾਸੇ ਇਹ ਤਸਵੀਰ ਹੈਰਾਨ ਕਰਦੀ ਹੈ ਕਿਵੇਂ ਇੱਕ ਰੇਲਵੇ ਲਾਈਨ ਦੇ ਹੇਠਲਾ ਪੁਲ ਪਾਣੀ 'ਚ ਰੁੜ ਗਿਆ ਔਰ ਦੇਖਦੇ ਦੇਖਦੇ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਹਵਾ 'ਚ ਇਹ ਲਾਈਨ ਹੁਣ ਲਟਕ ਰਹੀ ਹੈ। ਕਿਸੇ ਵੇਲੇ ਵੀ ਇਹ ਲਾਈਨ ਜਿਹੜੀ ਹੈ ਉਹ ਪਾਣੀ 'ਚ ਡਿੱਗ ਸਕਦੀ ਆ ਔਰ ਇਸ ਦੇ ਨਾਲ ਇੱਕ ਇਹ ਵੀ ਜਿਹੜੀ ਪੋਲ ਖੁੱਲਦੀ ਹੈ ਕਿ ਜੇਕਰ ਇਹ ਪੁਲੀ ਇੰਨੀ ਕੱਚੀ ਸੀ ਤਾਂ ਕਿਸੇ ਵੇਲੇ ਵੀ ਰੇਲਵੇ ਰੇਲ ਦੇ ਭਾਰ ਨਾਲ ਵੀ ਇਹ ਪੁਲੀ ਟੁੱਟ ਸਕਦੀ ਸੀ ਔਰ ਵੱਡਾ ਨੁਕਸਾਨ ਹੋ ਸਕਦਾ ਸੀ। ਤਾਂ ਹੁਣ ਇਸ ਦਾ ਜ਼ਿੰਮੇਵਾਰ ਕੌਣ ਹੈ? ਯੂਪੀ ਤੇ ਪੀਲੀਭੀਤ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਹਾਲਾਤ ਜਿਹੜੇ ਬਹੁਤ ਮਾੜੇ ਹੋਏ ਪਏ ਨੇ। ਤਸਵੀਰਾਂ ਤੁਹਾਨੂੰ ਅਸੀਂ ਰੋਜ਼ਾਨਾ Spokesman ਤੇ ਲਾਈਵ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਹਾਲਾਤ ਜਿਹੜੇ ਬਣੇ ਹੋਏ ਨੇ ਔਰ ਹਾਲਾਤ ਤੁਸੀਂ ਦੇਖ ਸਕਦੇ ਹੋ, ਇੱਕ ਰੇਲਵੇ ਲਾਈਨ ਦੀ ਜਿਹੜੀ ਹੇਠਲਾ ਪੁਲ ਹੈ ਉਹ ਪਾਣੀ 'ਚ ਰੁੜ ਜਾਂਦਾ ਹੈ। ਇੰਨਾ ਤੇਜ਼ ਬਹਾਵ ਜਿਹੜਾ ਉਹ ਨਜ਼ਰ ਆ ਰਿਹਾ ਹੈ। ਲਗਾਤਾਰ ਯੂਪੀ ਦੇ ਵੀ ਕਈ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਹੈ, ਉੱਤਰਾਖੰਡ ਦੇ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਹੈ। ਹੁਣ ਇਹ ਤਸਵੀਰ ਯੂਪੀ ਦੇ ਪੀਲੀਭੀਤ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਨੇ। ਤਾਂ ਤੁਹਾਨੂੰ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ ਯੂਪੀ ਦੇ ਪੀਲੀਭੀਤ ਤੋਂ ਕਿਵੇਂ ਤੁਸੀਂ ਪਹਿਲਾਂ ਵੀ ਪਿਛਲੇ ਸਾਲ ਵੀ ਜੇਕਰ ਗੱਲ ਕਰੀਏ ਸ਼ਿਮਲਾ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ ਸੀ ਕਿ ਰੇਲਵੇ ਲਾਈਨ ਜਿਹੜੀ ਹੈ ਉਹ ਹਵਾ 'ਚ ਲਟਕਦੀ ਰਹੀ, ਉਸ ਦੇ ਹੇਠਲਾ ਹਿੱਸਾ ਖੁੱਸ ਜਾਂਦਾ ਹੈ ਲੈਂਡ ਸਲਾਈਡਿੰਗ 'ਚ। ਹੁਣ ਉੱਥੇ ਦੂਜੇ ਪਾਸੇ ਇਹ ਤਸਵੀਰ ਵੀ ਹੈਰਾਨ ਕਰਦੀ ਹੈ, ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੁੰਦੇ ਨੇ ਇਸ ਦੇ ਨਾਲ ਕਿ ਪ੍ਰਸ਼ਾਸਨ ਦੇ ਵੱਲੋਂ ਸਮੇਂ-ਸਮੇਂ ਸਿਰ ਚੈਕਿੰਗ ਨਹੀਂ ਕੀਤੀ ਜਾਂਦੀ। ਜੇਕਰ ਨਹੀਂ ਕੀਤੀ ਜਾਂਦੀ ਤਾਂ ਫਿਰ ਬਹੁਤ ਵੱਡਾ ਰੇਲ ਹਾਦਸਾ ਵੀ ਹੋ ਸਕਦਾ ਸੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਸ ਨੂੰ ਕਿੰਨੇ ਸਮੇਂ 'ਚ ਬਣਾਇਆ ਜਾਵੇਗਾ, ਰੇਲ ਜਿਹੜੀ ਪ੍ਰਭਾਵਿਤ ਰਹੇਗੀ, ਇਸ ਰੂਟ ਤੇ ਜਾਣ ਵਾਲੇ ਲੋਕ ਜਿਹੜੇ ਤੰਗ ਰਹਿਣਗੇ, ਕਿਉਂਕਿ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦਿਨੋਂ ਦਿਨ ਵੱਧ ਰਿਹਾ ਹੈ। ਔਰ ਇਹ ਤਸਵੀਰਾਂ ਪੀਲੀਭੀਤ ਤੋਂ ਸਾਹਮਣੇ ਆਈਆਂ ਨੇ। ਪੂਰਾ ਇੱਕ ਰੇਲਵੇ ਦਾ railway track ਦਾ ਕਹਿ ਸਕਦੇ ਹਾਂ ਕਿ ਸੌ ਮੀਟਰ ਦਾ ਹਿੱਸਾ ਹਵਾ 'ਚ ਝੂਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਹੇਠਲਾ ਪੁਲ ਪਾਣੀ 'ਚ ਹੀ ਰੁੜ ਗਿਆ ਔਰ ਅਜਿਹੇ ਦੇ ਵਿੱਚ ਜੇ ਇਸ ਦੀ ਚੈਕਿੰਗ ਨਹੀਂ